ਪੱਤਰਕਾਰਾਂ ਦੀਆਂ ਮੁਸ਼ਕਿਲਾਂ ਸਬੰਧੀ ਗਣਤੰਤਰ ਦਿਵਸ ਮੌਕੇ ਤੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆ ਨੂੰ ਮੰਗ ਪੱਤਰ ਸੌਂਪਿਆ ਗਿਆ ਜੀ ਹਾਂ ਖਬਰ ਲੰਨੇ ਤਰਨਤਾਰਨ ਇੱਥੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਦੇ ਵੱਲੋਂ ਤਰਨਤਾਰਨ ਦੇ ਵਿੱਚ ਪੱਤਰਕਾਰਾਂ ਨੂੰ ਦਰਪੇਸ਼ ਮੁਸ਼ਕਿਲਾਂ ਸਬੰਧੀ ਗਣਤੰਤਰ ਦਿਵਸ ਮੌਕੇ ਤੇ ਮੁੱਖ ਮਹਿਮਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡਿਆ ਨੂੰ ਯੂਨੀਅਨ ਦੇ ਸਟੇਟ ਪ੍ਰਧਾਨ ਜਸਬੀਰ ਸਿੰਘ ਪੱਟੀ ਅਤੇ ਤਰਨਤਾਰਨ ਇਕਾਈ ਦੇ ਪ੍ਰਧਾਨ ਰਵੀ ਖਹਿਰਾ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਇਸ ਮੌਕੇ ਤੇ ਯੂਨਿਟ ਦੇ ਸਟੇਟ ਪ੍ਰਧਾਨ ਜਸਵੀਰ ਸਿੰਘ ਪੱਟੀ ਨੇ ਕਿਹਾ ਕਿ ਜਿਵੇਂ ਪੱਤਰਕਾਰਾਂ ਦੀ ਸੁਰੱਖਿਆ ਫੀਲਡ ਦੇ ਵਿੱਚ ਆ ਰਹੀਆਂ ਮੁਸ਼ਕਿਲਾਂ ਤੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਵਰਤਾਰ ਸਿੰਘ ਢਾਲੀਵਾ ਵੱਲੋਂ yellow card ਜਾਰੀ ਕਰਨ ਦੇ ਮੌਕੇ ਧੋਖਾ ਵਤ ਕਰਨ ਅਤੇ ਦਫ਼ਤਰ ਆਏ ਪੱਤਰਕਾਰ ਨੂੰ ਬੰਦਾ ਸਰਕਾਰ ਦਾ ਦੇਣਾ ਮੁੱਖ ਮੁੱਦੇ ਇਸ ਤੋਂ ਇਲਾਵਾ ਤਰਨਤਾਰਨ ਵਿਖੇ ਪ੍ਰੈਸ ਕਲੱਬ ਬਰਾਊਨ ਦੇ ਲਈ ਜਗ੍ਹਾ ਮੁਹੱਈਆ ਕਰਾਉਣ ਦੀ ਮੰਗ ਅਤੇ ਹੋਰ ਕਈ ਤਰਾਹ ਦੀਆਂ ਪੇਸ਼ ਆ ਰਹੀਆਂ ਮੁਸ਼ਕਿਲਾਂ ਅਤੇ ਮੰਗਾਂ ਲੈ ਕੇ ਪੰਜਾਬ ਸਰਕਾਰ ਦੇ ਨਾਮ ਤੇ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਜੇਕਰ ਪੱਤਰਕਾਰ ਦੇ ਮਸਲੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਪੰਜਾਬ ਸਰਕਾਰ ਦੇ ਖਿਲਾਫ ਆਉਣ ਵਾਲੇ ਦਿਨਾਂ ਦੇ ਵਿੱਚ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਣਗੇ। ਪਤਾ ਜੀ ਕਿਸ ਬੰਦ ਚ ਜਿਹੜਾ ਮੰਗ ਪੱਤਰ ਆ ਜ ਦਿੱਤਾ ਗਿਆ ਜੀ। ਅੱਜ ਜੀ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ ਤਰਨਤਾਰਨ ਦੇਖੇ ਜਿਹੜਾ ਇੱਕ ਸਮਾਗਮ ਹੋਇਆ ਸੀ 26 ਜਨਵਰੀ ਦੇ ਉੱਤੇ ਪਹਿਲਾਂ ਤੁਸੀਂ ਸਾਰਿਆਂ ਨੂੰ ਵਧਾਈ ਦਿੰਦੇ 26 ਜਨਵਰੀ ਦੇ। ਇੱਥੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਨੇ ਉਹ ਆਏ ਸੀਗੇ ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਸੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਨੂੰ ਸਾਡੇ ਰਵੀ ਰਵੀਜੀ ਪ੍ਰਧਾਨ ਨੇ ਤਰਨਤਾਰਨ ਦੇ ਇਹ ਨਾਲ ਨੇ ਜਸਬੀਰ ਸਿੰਘ ਸ਼ੀਨਾਵਾ ਮੇਰੇ ਅੰਦੇ ਰਜੇਸ਼ ਸਿੰਘ ਇਹਦਾ ਸਾਡੇ ਤਮਰਸਦ ਦੇ ਪ੍ਰਧਾਨ ਨੇ ਕਵਲਜੀ ਨੇ ਥੋੜੇ-ਥੋੜੇ ਵੀ ਸਾਡੇ ਨਾਲ ਨੇ ਉਹ ਮੰਗ ਪੱਤਰ ਜਿਹੜੇ ਸਾਡੀਆਂ ਆਪਣੀ ਡਿਮਾਂਡਸ ਨੇ ਜਿਹਦੇ ਵਿੱਚ ਸਾਡੀ ਡਿਮਾਂਡ ਇੱਕ ਤੇ ਟੋਲ ਪ੍ਰਾਈਸ ਨੂੰ ਬਹੁਤ ਦੁਖੀ ਕਰਦੇ ਆ ਪੱਤਰਕਾਰ ਕੋਈ ਆਪਣਾ ਘਰ ਦਾ ਕੰਮ ਨਹੀਂ ਕਰਦੇ ਲੋਕ ਸੇਵਾ ਕਰਦੇ ਆ ਅਸੀਂ ਕਹਿੰਦੇ ਵੀ ਟੂਲ ਪ੍ਰਾਈਸ ਨੂੰ ਫ੍ਰੀ ਹੋਣੀ ਚਾਹੀਦੀ ਹੈ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿੱਥੇ ਸਾਡੇ ਸਰਕਾਰੀ ਕਾਰਡ ਬਣਦੇ ਨੇ ਐਕ੍ਰੇਡੀਸ਼ਨ ਬਣਦੇ ਆ ਤੇ ਪੀਲੇ ਕਾਰਡ ਬਣਦੇ ਨੇ ਉਹਨਾਂ ਚੜੀ ਉਹ ਪਾਰਦਰਸ਼ੀ ਤਰੀਕਾ ਨਹੀਂ ਹੈਗਾ ਉਥੇ ਪੱਖਪਤੀ ਕੀਤਾ ਜਾਂਦਾ ਹੈ ਤੇ ਮੈਨੂੰ ਇਸ ਗੱਲ ਦੀ ਦੁੱਖ ਹੈ ਇਸ ਗੱਲ ਦਾ ਵੀ ਜਿਹੜਾ ਐਕ੍ਰੇਡੀਸ਼ਨ ਕਾਰਡ ਹੈ ਸ਼ਾਇਦ ਤਰਨ ਤੱਕ ਜਿਹਨੇ ਚ ਇੱਕ ਵੀ ਪੱਤਰਕਾਰ ਨਹੀਂ ਬਣਾਇਆ ਗਿਆ ਅਜੇ ਤੱਕ ਉਹ ਐਕ੍ਰੇਡੀਸ਼ਨ ਕਾਰਡ ਵੀ ਬਣਾਏ ਜਾਂਦੇ ਨਾਲ ਜਿਹੜੇ ਪੀਲੇ ਕਾਰਡ ਬਣਾਏ ਜਾਂਦੇ ਪੀਲੇ ਕਾਰਡ ਤੇ ਨਾਲ ਤੁਹਾਨੂੰ ਤਨਖਾਹ ਨਹੀਂ ਦਿੰਦੇ ਨੇ ਨਾ ਕੁਛ ਹੋਰ ਦੇਣਾ ਉਹ ਇੱਕ ਸਾਡੇ ਸ਼ਲਾਖਤੀ ਕਾਰਡ ਹੈ ਜਿਹੜਾ ਸਰਕਾਰ ਦਿੰਦੀ ਹੈ। ਉਹਦੇ ਉੱਤੇ ਸਿਰਫ ਉਹਨਾਂ ਪੱਤਰਕਾਰਾਂ ਦੇ ਬਣਾਏ ਜਾਂਦੇ ਬਹੁਤੇ ਪੱਤਰਕਾਰ ਇਹ ਨਹੀਂ ਗੱਲ ਮੈਂ ਸਾਰੇ ਸਾਰੇ ਦੀ ਗੱਲ ਕਰਦਾ ਕੁਝ ਪੱਤਰਕਾਰ ਹੋਰ ਹੁੰਦੇ ਨੇ ਜਿਨ੍ਹਾਂ ਦਾ ਪੱਤਰ ਇਹਨਾਂ ਨਾਲ ਕੋਈ ਨਹੀਂ ਹੁੰਦਾ মিডিਆ ਨਾਲ। ਤਸੀਂ ਚਾਹੁੰਦੇ ਵੀ ਜਿਹੜੇ ਬੰਦਾ ਪੱਤਰਕਾਰੀ ਦਾ ਕੰਮ ਕਰਦਾ ਵਾ ਉਹਦਾ ਕਾਰਡ ਉਹ ਬਣਨਾ ਚਾਹੀਦਾ। ਸਰਕਾਰ ਨੇ ਕਾਰਡ ਹੀ ਨਹੀਂ ਦਿੰਦਾ ਸਾਨੂੰ ਹੋਰ ਕੀ ਹੈਗਾ। ਉੱਥੇ ਜਿਹੜੇ ਡੀਪੀਰੋ ਕੀ ਬਤਾਰ ਸਿੰਘ ਧਾਰੀਵਾਲ ਦੱਸਦੇ ਕੋਈ ਹੈਗਾ ਉਹ ਕਹਿੰਦਾ ਜੀ ਮੈਨੂੰ ਸਸਪੈਂਡ ਕਰਾ ਦਿਓ। ਮੇਰੀ ਬਦਲੀ ਕਰਾ ਦਿਓ। ਮੈਂ ਨਹੀਂ ਪ੍ਰਵਾਹ ਕਰਦਾ ਕਿਸੇ ਦੀ। ਪਤਾ ਨਹੀਂ ਉਹ ਕੇਜਰੀਵਾਲ ਦਾ ਬੰਦਾ ਕਿ ਭਗਵੰਤ ਮਾਨ ਦਾ ਬੰਦਾ ਕਿ ਕਿਸੇ ਉੱਪਰ ਮੁੱਖ ਸਾਡੇ ਆਪਣੇ ਪ੍ਰਧਾਨ ਮੰਤਰੀ ਦਾ ਬੰਦਾ ਵਾ ਜਿਹੜੇ ਇੰਨੇ ਆਕੜਿਆ ਫੱਕੜੇ ਫਿਰਦਾ ਵਾ ਨਿਸ਼ਚਿਤ ਤਰ੍ਹਾਂ ਅਮਰਸਾ ਦਾ ਪੱਤਰਕਾਰ ਸਾਡਾ ਡੀਪੀ ਔਰ ਸ਼ੇਰਜਗਤ ਸਿੰਘ ਉਹ ਜਿਹੜਾ ਉਹਦਾ ਰੋਲ ਆ ਉਹ ਬਿਲਕੁਲ ਨੈਗੇਟਿਵ ਹੈ ਅਸੀਂ ਇਸ ਚੀਜ਼ ਨੂੰ ਲੈ ਕੇ ਉਹਨੂੰ ਇੱਕ ਮੰਗ ਪੱਤਰ ਦਿੱਤਾ ਪਹਿਲੀ ਗੱਲ ਤੇ ਇਹਨਾਂ ਦੀ ਬਦਲੀ ਕੀਤੀ ਜਾਵੇ ਕਿ 10-10 ਸਾਲ ਤੋਂ ਬੈਠੇ ਆ ਤੇ ਕੋਈ ਇੱਕ ਤੋਂ ਲੱਤ 3 ਸਾਲ ਤੋਂ ਵੱਧ ਕੋਈ ਬੰਦਾ ਥਿਰਿਆ ਨਹੀਂ ਸਕਦਾ ਆਪਣੀ ਜਗ੍ਹਾ ਦੇ ਉੱਤੇ ਇੱਕ ਸੀਟ ਦੇ ਉੱਤੇ ਇੱਕਵੇਂ ਬੈਠੇ ਆ ਅੰਮ੍ਰਿਤਸਰ ਦਾ ਜੀ ਕੋਰਟ ਕੇਸ ਪਾਇਆ ਇੱਕ ਕੋਰਟ ਕੇਸ ਇਥੇ ਪਔ ਜਨਾਸੜੇ ਅੱਖ ਲੱਗੇ ਤੇ ਤੇ ਸਾਨੂੰ ਵਿਸ਼ਵਾਸ ਦੋਇਆ ਮੰਤਰੀ ਸਾਹਿਬ ਨੇ ਵੀ ਜਿੱਦਾਂ ਕੋ ਕਰ ਦੇਗੇ ਕੋਈ ਗੱਲ ਨਹੀਂ ਮੈਂ ਕੰਸਰਨ ਮਹਿਕਮੇ ਨੂੰ ਕਹਿ ਦੂੰਗਾ ਮੰਤਰੀ ਨੂੰ ਮੈਂ ਕਹਿ ਦੂੰਗਾ ਜਿਹੜੀ ਲੋੜੀ ਦੀ ਕਾਰਵਾਈ ਕੀਤੀ ਜਾਊਗੀ ਜੀ ਜੀ ਇਹ ਗੱਲ ਕੀਤੀ ਜੇਵੇ ਡੀਪੀਆਰ ਦੀ ਇੱਕ ਪੱਤਰਕਾਰਾਂ ਵਾਸਤੇ ਜਿਹੜਾ ਉਹਦੀ ਪੱਤਰਕਾਰਾਂ ਵਾਸਤੇ ਜਿਹੜੀ ਆ ਦੇਖ ਰੇ ਕਰਨ ਵਾਸਤੇ ਜਿਹੜਾ ਇੱਕ ਸਰਕਾਰਾਂ ਨੇ ਵੀ ਅਪਰਾਲਾ ਕੀਤਾ ਜਾਂਦਾ ਪਰ ਡੀਪੀਆਰ ਕੋਈ ਖਿਆਲ ਨਹੀਂ ਇਸ ਵੇਲੇ ਦਿੰਦੇ ਪਹਿਲਾਂ ਸ਼ੀਨਾ ਜੀ ਇੱਥੇ ਰਹਿ ਬਹੁਤ ਗੁੱਡ ਬੰਦੇ ਸੀ ਸ਼ੀਨਾ ਸਾਹਿਬ ਦੇ ਬਹੁਤ ਵਧੀਆ ਬੰਦਾ ਸੀਗਾ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮਨੂੰ ਕਹਿੰਦਾ ਮੈਂ ਛੁੱਟੀ ਤੇ ਡੀਪੀਰ ਨਾਲ ਗੱਲ ਕਰ ਲੋ ਛੇਰ ਜੰਗ ਨਾਲ ਇਹ ਤੇ ਹਾਲੇ ਨਾਲ ਲੋਕਾਂ ਦਾ ਸੋਬੇਲਾ ਇਸ ਕਰਕੇ ਅਸੀਂ ਜੀ ਲੋੜ ਪਈ ਤੇ ਮੂਹੇ ਨੂੰ ਮਿੱਠਾ ਧਰਨੇ ਲਵਾਗੇ ਅਸੀਂ ਹੁਣ ਤਰੰਤ ਸਾਡੇ ਮੂਹ ਆ ਗਿਆ ਇਸ ਪਾਸੇ ਧਰਨੇ ਵੀ ਲਵਾਗੇ ਤੇ ਮਜ਼ਾਰੇ ਵੀ ਕਰਾਂਗੇ ਹੁਣ ਦੱਸਾਂਗੇ ਪੱਤਰਕਾਰ ਭਾਈਚਾਰਾ ਕੀ ਹੁੰਦਾ ਪਰ ਸਾਨੂੰ ਇਹ ਸੋਬਦੇ ਨਹੀਂ ਗਿਆ ਅਸੀਂ ਤੇ ਲੋਕਾਂ ਨੂੰ ਕਹਿਣਾ ਵੀ ਨਹੀਂ ਆਪਾਂ ਇਹ ਕੰਮ ਨਹੀਂ ਕਰਨਾ ਤੇ ਅਸੀਂ ਆਪ ਕਰਨ ਲੱਗ ਪਏ ਸੜੀ ਮਜਬੂਰੀ ਹੋ ਜਾਂਦੀ ਹੈ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਜਿਹੜਾ ਉਹ ਸਮਾਂ ਲੈ ਰਹੇ ਆ ਤੇ ਮਿਲ ਜੂ ਸਾਨੂੰ ਉਹਨਾਂ ਨਾਲ ਗੱਲ ਕਰਾਂਗੇ ਮੰਤਰੀ ਸਾਹਿਬ ਨਾਲ ਗੱਲਬਾਤ ਸ਼ਕਤੀ ਸਾਹਿਬ ਨੂੰ ਸ਼ਾਇਦ ਅਸੀਂ ਅਗਲੇ ਹਫਤੇ ਜਾਂ ਉਸ ਤੋਂ ਅਗਲੇ ਹਫਤੇ ਮਿਲੀ ਸਾਡੀ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਉਹ ਕਹਿੰਦੇ ਥੋੜਾ ਜਿਹਾ ਥੋੜਾ ਜਿਹਾ ਟਾਈਮ ਲੈਂਦੇ ਆਂ ਫਿਰ ਮਿਲਦੇ ਨੇ ਆਪਾਂ ਕੋਈ ਨਹੀਂ ਉਹਨਾਂ ਨੂੰ ਗੱਲ ਕਰਾ ਕੇ ਜਾ ਕੇ ਵੀ ਬੈਠੇ ਕੋ ਸੱਸ ਸੱਦ ਅਸਦਾ ਤਾਂ ਲੱਗੇ ਬੈਠੇ ਕਿ ਮਿਲ ਬੈਠੇ ਹੁਤੇ ਨੇ ਇਸ ਕਰਕੇ ਪੱਤਰਕਾਰਾਂ ਦਾ ਪੱਤਰਕਾਰ ਦਾ ਵਿਆਹ ਕਰਨਾ ਚਾਹੀਦਾ ਪੱਤਰਕਾਰ ਉਹ ਕਰਦਾ ਕੰਮ ਕਰਦੇ ਕੋਈ ਪੱਤਰਕਾਰ ਵੇਖੋ ਲੋਕਾਂ ਦੀਆਂ ਸਮੱਸਿਆ ਸਰਕਾਰ ਤੱਕ ਪਹੁੰਚਾਉਂਦੇ ਤੇ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਆ ਉਹ ਲੋਕਾਂ ਤੱਕ ਪਹੁੰਚਾਉਂਦੇ ਨੇ ਇੱਕ ਪੁਲ ਦਾ ਕੰਮ ਕਰਦੇ ਨੇ ਇਸ ਕਰਕੇ ਐਸੀ ਜਿਹੜਾ ਵਾ ਇਸ ਤਰੀਕੇ ਦੇ ਕਿਸੇ ਪੱਤਰਕਾਰ ਨਾਲ ਜੇ ਕੋਈ ਕਿਸੇ ਪ੍ਰਕਾਰ ਦੀ ਕੋਈ ਜਿਆਸਤੀ ਬਰਤ ਬਦਲਾਸਤੀ ਕੀਤੀ ਜਾਊਗੀ ਦੱਸ ਦਿੱਤੀ। ਸਾਜੀ ਦਾ ਮੰਗ ਪੱਤਰ ਦਿੱਤਾ ਜੇ ਕੋ ਨਾ ਸੁਣਾਈ ਅਗਲਾ ਚਕਸ਼ੀ। ਬਸ ਧਰਨੇ ਵਿਜਾਰੇ ਸ਼ੁਰੂ ਕਰਾਂਗੇ ਫਿਰ ਜੀ ਪੂਰੇ ਪੰਜਾਬ 'ਚ ਕਰਾਂਗੇ ਇੱਥੇ ਇਕੱਲੇ ਨਹੀਂ। ਪੂਰੇ ਪੰਜਾਬ 'ਚ ਧਰਨੇ ਵਿਜਾਰੇ ਸ਼ੁਰੂ ਹੋਣਗੇ ਫਿਰ ਸਾਡੇ ਫਿਰ ਉਹਦਾ ਜਿਹੜੇ ਸੱਟੇ ਨਿਕਲਣਗੇ ਉਹਦੀ ਸਰਕਾਰ ਤੇ ਇਹੋ ਜਿਹੇ ਡੀਪੀ ਉਹ ਜਿਹੜੇ ਹੈਗੇ ਉਹ ਜ਼ਿੰਮੇਵਾਰ ਹੋਣਗੇ। ਸਾਜੀ ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਮੰਗ ਪੱਤਰ ਦਿੱਤਾ ਜੇ ਤੁਸੀਂ ਇੱਕ ਤਰਨਤਾਰ ਜ਼ਿਲ੍ਹੇ ਦੇ ਪ੍ਰਧਾਨ ਜੀ। ਕੀ ਕਹਿਣਾ ਚਾਹੋਗੇ? ਬਿਲਕੁਲ ਜੀ ਪਹਿਲਾ ਮੈਂ ਧੰਨਵਾਦ ਦਿਆਂ ਸਾਡੇ ਸੁਪਾ ਪ੍ਰਧਾਨ ਜੀ ਸਪੀ ਸਿੰਘ ਪੱਟੀ ਜੀ ਜੋ ਸਾਡੀ ਇੱਕ ਆਵਾਜ਼ ਤੇ ਇੱਥੇ ਪੁੱਜੇ ਤੇ ਪੱਤਰਕਾਰਾਂ ਨੂੰ ਜੜੀਆਂ ਆ ਰਹੀਆਂ ਮੁਸ਼ਕਲਾਂ ਉਹਦੇ ਸਬੰਧ ਵਿੱਚ ਇੱਥੇ ਮੁੱਖ ਮਹਿਮਾਨ ਕੁੜੀਆਂ ਸਾਹਿਬ ਆਏ ਸਾਨੂੰ ਉਹਨਾਂ ਨੂੰ ਜਿਹੜਾ ਮੰਗ ਪੱਤਾ ਦਿੱਤਾ ਗਿਆ ਤਾਂ ਅਕਸਰ ਦੇਖਿਆ ਜਾਂਦਾ ਕਿ ਤਰਨਤਾਂ ਜ਼ਿਲ੍ਹੇ ਦੇ ਵਿੱਚ ਜੜੀਆਂ ਪੱਤਰਕਾਰਾਂ ਨੂੰ ਜੜੀਆਂ ਸਮੱਸਿਆਵਾਂ ਆਉਂਦੀਆਂ ਵਾ ਹੁਣ ਤਾਂ ਟੋਲ ਟੈਕਸ ਵਾਲੇ ਵੀ ਉਸਮਾ ਟੋਲ ਪਲਾਜ ਵਾਲੇ ਵੀ ਪੱਤਰਕਾਰਾਂ ਨੂੰ ਜਿਹੜਾ ਤੰਗ ਪ੍ਰੇਸ਼ਾਨ ਕਰਦੇ ਨੇ ਜਦੋਂ ਉਹਨੂੰ ਨੰਗਣ ਲੱਗਿਦਾ ਤਾਂ ਉਹ ਵੀ ਕਹਿੰਦੇ ਨੇ ਕਿ ਨਹੀਂ ਸਾਡੇ ਇੱਥੇ ਜੈਲੋ ਕਾਰਡ ਨਹੀਂ ਚੱਲਦਾ ਪੱਤਰਕਾਰਾਂ ਜਦੋਂ ਜੈਲੋ ਕਾਰਡ ਬਣਦੇ ਆ ਉਸੇ ਵੇਲੇ ਪੱਤਰਕਾਰ ਵੀਰਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ ਡੀਪੀਆਰਓ ਕਦੀ ਗੇੜੇ ਮਨੋਂਦਾ ਕਈ ਵਾਰ ਕਈਆਂ ਦਾ ਸਾਰੇ ਕਾਗਜ਼ਾਤ ਪੂਰੇ ਹੁੰਦੇ ਫਿਰ ਵੀ ਉਹਨਾਂ ਦੇ ਜੈਲੋ ਕਾਰਡ ਨਹੀਂ ਬਣਾਈ ਜਾਂਦੇ ਪੱਖਪਤੀ ਕੀਤੀ ਜਾਂਦੀ ਆ ਤਾਂ ਹੋਰ ਜਿਹੜੇ ਇੱਕ ਪ੍ਰੈਸ ਕਲੱਬ ਤਰਨਤਾਨ ਦੇ ਵਿੱਚ ਹੋਣਾ ਚਾਹੀਦਾ ਵਾ ਅਜਹੀਆਂ ਹੋਰ ਕਈ ਮੰਗਾਂ ਲੈ ਕੇ ਜਿਹੜਾ ਅੱਜ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅਸਬੀਰ ਸਿੰਘ ਪੱਟੀ ਜੀ ਦੀ ਅਗਵਾਈ ਹੇਠ ਤਾਂ ਹੁਣ ਜੇ ਸਾਡੀਆਂ ਮੰਗਾਂ ਨਾਮ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਜਿਹੜੇ ਧੰਨੇ ਮਜਾਰੇ ਪੂਰੇ ਪੰਜਾਬ ਲੈਵਲ ਤੇ ਜਿਹੜੇ ਆਰਮਾਂਗੇ ਜਿਹੜੇ ਇਹਦੇ ਸਿੱਟੇ ਦੇ ਸਰਕਾਰ ਆਪੇ ਜੋ ਵੀ ਸਾਹਮਣੇ ਆਉਣਗੇ ਉਹਦੀ ਜ਼ਿੰਮੇਵਾਰ ਸਰਕਾਰ ਹੋਗੀ। اے ਵਨ ਪੰਜਾਬੀ ਟੀਵੀ ਲਈ ਤਰਨ ਤਰ ਤੋ ਰਵੀ ਖੈਰਾ ਦੀ ਖਾਸ ਰਿਪੋਰਟ